ਗੁਰੂ ਨਾਨਕ ਦੀਆਂ ਸਿੱਖਿਆਵਾਂ ਨੂੰ ਸਮਝਣ ਅਤੇ ਅਮਲ ਕਰਨ ਦੇ ਚਾਹਵਾਨ ਭੈਣੋ ਤੇ ਭਰਾਵੋ, ਸਤਿ ਸ੍ਰੀ ਅਕਾਲ। ਅੱਜ ਮੈਂ ਆਪ ਜੀ ਨਾਲ ਇੱਕ ਬੜੀ ਮਹੱਤਵਪੂਰਨ ਗੱਲ ਸਾਂਝੀ ਕਰਨ ਜਾ ਰਿਹਾ ਹਾਂ। ਇਸ ਵੱਲ ਧਿਆਨ ਦੇਣਾ। ਸਾਲ ਦਰ ਸਾਲ ਗੁਰੂ ਨਾਨਕ ਦਾ ਜਨਮ ਦਿਹਾੜਾ ਬੜੀ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ। ਥਾਂ ਥਾਂ ਪੰਡਾਲ ਸਜਾਏ ਜਾਂਦੇ ਹਨ ਤੇ ਵਿਚਾਰ ਸਭਾਵਾਂ ਕੀਤੀਆਂ ਜਾਂਦੀਆਂ ਹਨ। ਸਭ ਪ੍ਰਸ਼ੰਸਕ ਗੁਰੂ ਸਾਹਿਬ ਦੀ ਪੁਰਜ਼ੋਰ ਉਸਤਤ ਕਰਦੇ ਹਨ। ਕਈ ਜ਼ੋਰ ਲਾ ਲਾ ਕੇ ਕਹਿੰਦੇ ਹਨ, ਕਲ ਤਾਰਨ ਗੁਰੂ ਨਾਨਕ ਆਇਆ। ਉਹ ਉਹਨਾਂ ਨੂੰ ਕਲਯੁਗ ਦਾ ਮਸੀਹਾ ਦੱਸ ਕੇ ਉਹਨਾਂ ਦੀ ਵਡਿਆਈ ਕਰਦੇ ਹਨ। ਕਈ ਉੱਚੇ ਸੁਰਾਂ ਵਿੱਚ ਗਾ ਗਾ ਕੇ ਕਹਿੰਦੇ ਹਨ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਭਾਵ ਗੁਰੂ ਨਾਨਕ ਦੇ ਆਉਣ ਨਾਲ ਅੰਧੇਰਾ ਖਤਮ ਹੋ ਗਿਆ ਤੇ ਸਭ ਪਾਸੇ ਤੇਜ਼ ਰੋਸ਼ਨੀ ਪਸਰ ਗਈ। ਉਹ ਗੁਰੂ ਸਾਹਿਬ ਬਾਰੇ ਜੋ ਜੋ ਕੁਝ ਜਾਣਦੇ ਹਨ, ਪੂਰਾ ਤਾਣ ਲਾ ਕੇ ਦੱਸਦੇ ਹਨ, ਪਰ ਇਹ ਗੱਲ ਸਹੀ ਸਹੀ ਕੋਈ ਨਹੀਂ ਦੱਸਦਾ ਕਿ ਗੁਰੂ ਜੀ ਨੇ ਅਸਲ ਵਿੱਚ ਕਿਹਾ ਕੀ ਹੈ, ਕਿਸ ਤਰ੍ਹਾਂ ਦਾ ਚਾਨਣ ਆਇਆ ਤੇ ਕਿਸ ਤਰ੍ਹਾਂ ਦਾ ਹਨੇਰਾ ਅਲੋਪ ਹੋ ਗਿਆ। ਇਸ ਗੱਲ ਬਾਰੇ ਵੀ ਕੋਈ ਜਾਣਕਾਰੀ ਨਹੀਂ ਦਿੰਦਾ ਕਿ ਸਾਨੂੰ ਉਹਨਾਂ ਤੋਂ ਕੀ ਸਮਝਣਾ ਚਾਹੀਦਾ ਹੈ, ਉਹਨਾਂ ਨੇ ਸਾਨੂੰ ਕੀ ਸਮਝਾਇਆ ਹੈ, ਕਿਵੇਂ ਸਾਡੀ ਚੁਰਾਸੀ ਕੱਟੀ ਹੈ, ਕਿਵੇਂ ਸਾਨੂੰ ਮੁਕਤੀ ਦਵਾਈ ਹੈ ਤੇ ਮੁਕਤੀ ਕਿਸ ਗੱਲ ਚੋਂ ਦਵਾਈ ਹੈ। ਸਾਨੂੰ ਇਸ ਗੱਲ ਤੋਂ ਵੀ ਕੋਈ ਜਾਣੂ ਨਹੀਂ ਕਰਵਾਉਂਦਾ ਕਿ ਉਹਨਾਂ ਦੇ ਸਿੱਖ ਹੋਣ ਦੇ ਨਾਤੇ ਹੁਣ ਅਸੀਂ ਕਰਨਾ ਕੀ ਹੈ। ਅਜਿਹੇ ਅਨੇਕਾਂ ਪ੍ਰਸ਼ਨ ਹਨ ਜੋ ਉੱਤਰ ਦੀ ਮੰਗ ਕਰਦੇ ਹਨ। ਇਹਨਾਂ ਸ਼ਬਦਾਂ ਦੇ ਜੋ ਉੱਤਰ ਅੱਜ ਕੱਲ੍ਹ ਦੇ ਵਿਦਵਾਨ ਦਿੰਦੇ ਹਨ, ਉਹ ਨਾ ਤਰਕ ਸੰਗਤ ਹੁੰਦੇ ਹਨ ਅਤੇ ਨਾ ਹੀ ਗੁਰੂ ਸਾਹਿਬ ਦੇ ਵਿਅਕਤੀਤਵ ਨਾਲ ਮੇਲ ਖਾਂਦੇ ਹਨ। ਫਿਰ ਇਹਨਾਂ ਪ੍ਰਸ਼ਨਾਂ ਦੇ ਸਹੀ ਉੱਤਰਾਂ ਨੂੰ ਅਸੀਂ ਕਿਵੇਂ ਲੱਭੀਏ? ਇਹਨਾਂ ਨੂੰ ਢੂੰਡਣ ਲਈ ਸਾਨੂੰ ਉਹਨਾਂ ਦੀ ਸ਼ੀਸ਼ੇ ਵਰਗੀ ਸਾਫ਼ ਬਾਣੀ ਦਾ ਖੁਦ ਚਿੰਤਨ ਕਰਨਾ ਪਵੇਗਾ।
ਕਿਤੇ ਇਹ ਤਾਂ ਨਹੀਂ ਕਿ ਉਹਨਾਂ ਲਿਖਿਆ ਕੁਝ ਹੋਰ ਹੋਵੇ ਤੇ ਸਾਨੂੰ ਦੱਸਿਆ ਕੁਝ ਹੋਰ ਜਾ ਰਿਹਾ ਹੋਵੇ ਅਤੇ ਉਸੇ ਅਸੀਂ ਉਸੇ ਨੂੰ ਅਸਲੀ ਸਮਝ ਬੈਠੇ ਹੋਈਏ। ਇਸ ਲਈ ਬਿਨਾਂ ਕਿਸੇ ਵਿਚੋਲੀਏ ਦੀ ਮਦਦ ਲਿਆਂ ਉਹਨਾਂ ਦੇ ਲਿਖੇ ਸ਼ਬਦ ਨੂੰ ਪੜ੍ਹ ਕੇ ਸਮਝਣਾ ਪਵੇਗਾ। ਸਾਨੂੰ ਆਪਣੇ ਵੱਲੋਂ ਕੁਝ ਵੀ ਜੋੜ ਘਟਾਓ ਕਰਨ ਤੋਂ ਦੂਰ ਰਹਿਣਾ ਪਵੇਗਾ। ਉਹਨਾਂ ਦੀ ਬਾਣੀ ਨੂੰ ਸਮਝਣ ਲਈ ਸਾਨੂੰ ਇਹ ਸਭ ਕੁਝ ਕਰਨ ਦੀ ਲੋੜ ਹੀ ਨਹੀਂ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੀ ਬਾਣੀ ਆਪ ਬੋਲੇ ਅਤੇ ਅਸੀਂ ਉਸ ਨੂੰ ਸਮਝੀਏ। ਇਸ ਕੰਮ ਲਈ, ਭਾਵ ਉਹਨਾਂ ਦੀ ਨਿਰੋਲ ਬਾਣੀ ਨੂੰ ਸਮਝਣ ਲਈ, ਪਹਿਲਾਂ ਸਾਨੂੰ ਉਹਨਾਂ ਦਾ ਮਨੋਰਥ ਸਮਝਣਾ ਪਵੇਗਾ ਤੇ ਫਿਰ ਉਹਨਾਂ ਦੇ ਹਰ ਸ਼ਬਦ ਨੂੰ ਉਹਨਾਂ ਦੇ ਮਨੋਰਥ ਨਾਲ ਜੋੜਨਾ ਪਵੇਗਾ। ਅਸੀਂ ਉਹਨਾਂ ਦੀ ਬਾਣੀ ਉਹਨਾਂ ਦੇ ਮਨੋਰਥ ਅਨੁਸਾਰ ਸਮਝਣੀ ਹੈ, ਨਾ ਕਿ ਸਾਡੇ ਆਪਣੇ ਮਨੋਰਥ ਨਾਲ ਜਾਂ ਸਾਡੀ ਆਪਣੀ ਕਲਪਨਾ ਦੇ ਅਨੁਸਾਰ। ਇੱਕ ਵੱਡੀ ਗੱਲ ਇਹ ਹੈ ਕਿ ਸਾਨੂੰ ਆਪਣੇ ਮਨਾਂ ਵਿੱਚ ਘਰ ਗਏ ਕਰ ਗਈਆਂ ਉਹ ਧਾਰਨਾਵਾਂ ਤੇ ਮਨੌਤਾਂ ਵੀ ਬੌਧਿਕ ਦਲੀਲਾਂ ਨਾਲ ਕੱਟ ਕੇ ਇੱਕ ਪਾਸੇ ਕਰਨੀਆਂ ਪੈਣਗੀਆਂ, ਜੋ ਸਾਲਾਂ ਬੱਧੀ ਅਸੀਂ ਇੱਕ ਦੂਜੇ ਦੇ ਕਹੇ ਕੁਹਾਏ, ਇੱਧਰੋਂ ਉੱਧਰੋਂ ਸੁਣੇ ਸੁਣਾਏ ਗ੍ਰਹਿਣ ਕਰ ਲਈਆਂ ਹਨ। ਸਾਨੂੰ ਉਸ ਵੇਲੇ ਦਾ ਵਾਤਾਵਰਣ ਆਪਣੇ ਸਾਹਮਣੇ ਰੱਖਣਾ ਪਵੇਗਾ ਜਿਸ ਵੇਲੇ ਗੁਰੂ ਸਾਹਿਬ ਨੇ ਗੁਰਬਾਣੀ ਰਚੀ ਸੀ। ਉਸ ਵੇਲੇ ਅਜੋਕੀਆਂ ਕਈ ਗੱਲਾਂ ਜਿਨ੍ਹਾਂ ਨੂੰ ਅਸੀਂ ਬੜਾ ਮਹੱਤਵਪੂਰਨ ਦਿੰਦੇ ਹਾਂ, ਸਮਝਦੇ ਹਾਂ, ਦਾ ਕੋਈ ਅਸਤਿਤਵ ਹੀ ਨਹੀਂ ਸੀ। ਬੇਲੋੜੀਆਂ ਗੱਲਾਂ ਨੂੰ ਵਿੱਚ ਜੋੜਨ ਅਤੇ ਉਹਨਾਂ ਨੂੰ ਮਹੱਤਵ ਦੇਣ ਕਾਰਨ ਹੀ ਅਸੀਂ ਗੁਰੂ ਸਾਹਿਬ ਦੀਆਂ ਕਈਆਂ ਗੱਲਾਂ ਨੂੰ ਸਮਝਣ ਦੇ ਅਸਮਰੱਥ ਰਹੇ ਹਾਂ ਅਤੇ ਅਸਮਰੱਥ ਹਾਂ ਵੀ ਰਹਾਂਗੇ ਵੀ, ਜੇ ਇਸੇ ਤਰ੍ਹਾਂ ਕਰਦੇ ਰਹੇ ਤਾਂ। ਇਸ ਲਈ ਸਾਡੇ ਸਾਹਮਣੇ ਗੁਰੂ ਸਾਹਿਬ ਦੀ ਬਾਣੀ ਅਤੇ ਉਹਨਾਂ ਦਾ ਇਸ ਨੂੰ ਰਚਣ ਦਾ ਮੁੱਖ ਮਨੋਰਥ ਹੀ ਦੋ ਸੇਧ ਦੇਣ ਵਾਲੀਆਂ ਗੱਲਾਂ ਰਹਿ ਜਾਂਦੀਆਂ ਨੇ। ਸਾਨੂੰ ਇਹਨਾਂ ਨੂੰ ਵਿਚਾਰਨਾ ਹੈ। ਇਹ ਕਾਰਜ ਸਾਨੂੰ ਜਪੁਜੀ ਸਾਹਿਬ ਦੇ ਅਧਿਐਨ ਤੋਂ ਹੀ ਆਰੰਭ ਕਰਨਾ ਪਵੇਗਾ। ਇਹੀ ਗੁਰੂ ਗ੍ਰੰਥ ਸਾਹਿਬ ਦੀ ਪਹਿਲੀ ਬਾਣੀ ਹੈ ਤੇ ਇਹੀ ਉਹਨਾਂ ਦੇ ਸਿੱਖੀ ਸਿਧਾਂਤ ਦੀ ਬੁਨਿਆਦ ਹੈ। ਇਹ ਸਿਧਾਂਤ ਸਾਡੀ ਆਪਣੀ ਭਲਾਈ ਨਾਲ ਹੀ ਸੰਬੰਧਿਤ ਨਹੀਂ ਹੈ, ਸਗੋਂ ਸਮੁੱਚੇ ਸੰਸਾਰ ਵਿੱਚ ਵਸਦੇ ਸਮੂਹ ਮਨੁੱਖੀ ਭਾਈਚਾਰੇ ਦੀ ਚੜ੍ਹਦੀ ਕਲਾ ਨਾਲ ਜੁੜਿਆ ਹੋਇਆ ਹੈ।
ਇਸ ਨੂੰ ਸਮਝਣ ਵਿੱਚ ਅਸੀਂ ਗਲਤੀ ਨਹੀਂ ਕਰ ਸਕਦੇ। ਸੱਚ ਦੀ ਸੇਧ ਸਭਨਾਂ ਦੇ ਜੀਵਨ ਕਲਿਆਣ ਲਈ ਜ਼ਰੂਰੀ ਹੈ। ਇਹਨਾਂ ਗੱਲਾਂ ਵਿੱਚ ਕੁਝ ਵੀ ਅਤਕਥਨੀ ਜਾਂ ਮਿਥਿਆਚਾਰ ਨਹੀਂ ਹੈ ਜੋ ਮੈਂ ਆਪ ਜੀ ਨਾਲ ਸਾਂਝੀਆਂ ਕਰ ਰਿਹਾ ਹਾਂ। ਸਭ ਕੁਝ ਬਾਣੀ ਵਿੱਚ ਦਰਜ ਹੈ। ਇਸ ਸਭ ਕੁਝ ਨੂੰ ਸਮਝ ਸਕਦੇ ਹਾਂ ਅਸੀਂ। ਇਸ ਸਭ ਦੇ ਪ੍ਰਮਾਣ ਬਾਣੀ ਵਿੱਚ ਹੀ ਦਰਜ ਹਨ, ਜਿੱਥੋਂ ਅਸੀਂ ਇਹਨਾਂ ਨੂੰ ਲੈ ਸਕਦੇ ਹਾਂ। ਇਹਨਾਂ ਪ੍ਰਮਾਣਾਂ ਨੂੰ ਪਰਤ ਦਰ ਪਰਤ ਖੋਲ੍ਹ ਕੇ ਗੁਰੂ ਸਾਹਿਬ ਦੇ ਸ਼ਬਦਾਂ ਦੇ ਸਨਮੁਖ ਹੋਣ ਲਈ ਮੇਰੇ ਚੈਨਲ ਗੁਰੂ ਨਾਨਕ ਦਾ ਜਪੁਜੀ ਖੋਜ ਸ਼ਬਦ ਮੈਂ ਲੇਹ ਨਾਲ ਜੁੜੋ। ਮੈਂ ਤੁਹਾਨੂੰ ਯਕੀਨ ਦਿਵਾਉਂਦਾ ਹਾਂ ਕਿ ਇਹ ਸੰਖੇਪ ਬਾਣੀ ਗਿਆਨ ਦਾ ਏਡਾ ਵੱਡਾ ਭੰਡਾਰ ਹੈ ਜਿੱਡਾ ਕਦੇ ਕਿਸੇ ਨੇ ਚਿਤਵਿਆ ਵੀ ਨਹੀਂ ਹੈ। ਇਸ ਦੇ ਪ੍ਰਥਮ ਸੂਤਰ ਏਕ ਓੰਕਾਰ ਵਿੱਚੋਂ ਹੀ ਗਿਆਨ ਦੀ ਉਹ ਗੰਗਾ ਨਿਕਲਦੀ ਹੈ ਜਿਸ ਦਾ ਕੋਈ ਓੜਕ ਨਹੀਂ। ਇਸ ਸਾਹਮਣੇ ਦੁਨੀਆ ਦੀਆਂ ਸਮਸਤ ਗੰਗਾਵਾਂ ਬੌਣੀਆਂ ਹਨ। ਇਸ ਗਿਆਨ ਗੰਗਾ ਨੂੰ ਕੜੀਆਂ ਵਿੱਚ ਲੜੀਬੱਧ ਕਰਕੇ ਆਪ ਜੀ ਦੇ ਸਾਹਮਣੇ ਪ੍ਰਸਤੁਤ ਕਰਨ ਦਾ ਮਨੋਰਥ ਪ੍ਰਯੋਜਨ ਹੈ ਮੇਰਾ। ਜੇ ਇਹ ਗਿਆਨ ਸਮਝ ਵਿੱਚ ਆ ਗਿਆ ਤਾਂ ਫਿਰ ਕਿਸੇ ਹੋਰ ਗਿਆਨ ਦੀ ਲੋੜ ਨਹੀਂ ਰਹੇਗੀ। ਇਸ ਦੀ ਚਾਬੀ ਨਾਲ ਹੀ ਦੁਨਿਆਵੀ ਜੀਵਨ ਦੀਆਂ ਸਭ ਸਮੱਸਿਆਵਾਂ ਦੇ ਤਾਲੇ ਖੋਲ੍ਹ ਸਕੋਗੇ। ਇਸ ਲਈ ਸਲਾਹ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਇਸ ਦੇ ਸੰਪਰਕ ਦੇ ਵਿੱਚ ਰਹੋ। ਇਸ ਵਾਰਤਾ ਦੀ ਅਗਲੀ ਕੜੀ ਅੱਜ ਕੱਲ੍ਹ ਵਿੱਚ ਹੀ ਪੇਸ਼ ਕਰਾਂਗਾ। ਕੋਈ ਪ੍ਰਸ਼ਨ, ਟਿੱਪਣੀ, ਸੁਝਾਅ ਹੋਵੇ ਕਮੈਂਟ ਬਾਕਸ ਦੇ ਵਿੱਚ ਲਿਖਣਾ। ਗੰਭੀਰ ਟਿੱਪਣੀਆਂ ਦਾ, ਗੰਭੀਰ ਸੁਝਾਵਾਂ ਦਾ ਜਵਾਬ ਦੇਣ ਲਈ ਹਰ ਸੰਭਵ ਯਤਨ ਕਰਾਂਗਾ। ਤੇ ਇਸ ਨਾਲ ਹੀ ਆਪ ਸਭ ਜੀ ਦਾ ਬੜਾ ਧੰਨਵਾਦ।